ਜੇ ਹੋ ਸਕੇ ਤਾਂ ਇਸ ਮਾਤਾ ਦੀ ਜਰੂਰ ਮਦਦ ਕਰਿਓ। ਮਾਤਾ ਦਾ ਇੱਕ ਮੁੰਡਾ ਸੀ ਜਿਸ ਦੀ ਬਹੁਤ ਚਿਰ ਪਹਿਲਾਂ ਮੌਤ ਹੋ ਗਈ। ਨਾ ਮਾਤਾ ਦਾ ਘਰ ਵਾਲਾ ਏ, ਭਾਵ ਕਿ ਕਮਾਉਣ ਵਾਲਾ ਕੋਈ ਨਹੀਂ। ਮਾਤਾ ਦਾ ਹੜ੍ਹ ਦੇ ਵਿੱਚ ਸਾਰਾ ਘਰ ਢਹਿ ਗਿਆ ਏ। ਪਹਿਲਾਂ ਵੀ ਕੱਚਾ ਹੀ ਸੀਗਾ, ਇੱਕ ਕਮਰੇ ਦਾ ਘਰ ਸੀ, ਇੱਕ ਕਮਰਾ ਪਹਿਲਾਂ ਹੀ ਖਰਾਬ ਸੀ ਤੇ ਹੁਣ ਦੇਖੋ ਵੀ ਗੋਡੇ ਗੋਡੇ ਗਾਰ ਜੰਮੀ ਪਈ ਹੈ। ਘਰ ਦੇ ਅੰਦਰ ਦੇ ਹਾਲਾਤ ਵੀ ਤੁਹਾਨੂੰ ਦਿਖਾਉਂਦੇ ਆ ਵੀ ਮਾਤਾ ਕੋਲ ਸਿਰਫ ਇੱਕ ਮੰਜਾ ਸੀ ਤੇ ਥੋੜ੍ਹਾ ਬਹੁਤਾ ਸਮਾਨ ਸੀਗਾ। ਜਦੋਂ ਰਾਵੀ ਦਾ ਪਾਣੀ ਚੜ੍ਹਿਆ, ਇਹਨਾਂ ਦਾ ਧੂਸੀ ਬੰਨ੍ਹ ਟੁੱਟਿਆ ਤੇ ਉਸ ਤੋਂ ਬਾਅਦ ਦੇ ਹਾਲਾਤ ਦੇਖੋ, ਘਰ ਦੇ ਛੱਤ ਦੇ ਬਾਲੇ ਲੱਥ ਗਏ ਨੇ, ਇੱਕ ਪਾਸੋਂ ਤਾਂ ਖੋਲ ਹੀ ਪੈ ਗਿਆ। ਆਹ ਦੇਖੋ ਵੀ ਮੰਜਾ ਉਸੇ ਤਰੀਕੇ ਨਾਲ ਉੱਥੇ ਪਿਆ ਰਹਿ ਗਿਆ, ਮਾਤਾ ਬਾਲਣ ਉੱਥੇ ਪਿਆ ਆ ਜਿੱਥੋਂ ਉਹਨੇ ਰੋਟੀ ਪਾਣੀ ਕਰਦੀ ਸੀਗੀ। ਦੂਸਰੇ ਪਾਸੋਂ ਆਹ ਬਾਲਿਆਂ ਦੀ ਛੱਤ ਦੇਖੋ ਵੀ ਕਿੱਡਾ ਵੱਡਾ ਮੋਰਾ ਪੈ ਗਿਆ, ਹੁਣ ਇਹ ਘਰ ਰਹਿਣ ਲਾਇਕ ਨਹੀਂ ਬਚਿਆ। ਮਾਤਾ ਜੀ ਗੁਰਦਾਸਪੁਰ ਜ਼ਿਲ੍ਹੇ ਦੇ ਪਿੰਡ ਨਵਾਂ ਟਾਂਡਾ ਦੀ ਬਸਤੀ ਹਰੀਜਨ ਦੇ ਵਿੱਚ ਰਹਿੰਦੇ ਨੇ। ਇਹਨਾਂ ਦੇ ਸਿਰ ਦੇ ਉੱਪਰ ਕੋਈ ਵੀ ਕਮਾਉਣ ਵਾਲਾ ਨਹੀਂ ਤੇ ਜਿਹੜੀ ਇੱਕ ਛੱਤ ਸੀਗੀ ਉਹ ਵੀ ਹੁਣ ਪਰਮਾਤਮਾ ਨੇ ਖੋਹ ਲਈ ਹੈ। ਹੋ ਸਕੇ ਤੇ ਇਹਨਾਂ ਦੇ ਕੋਲ ਜਾ ਕੇ ਤੁਸੀਂ ਇਹਨਾਂ ਦੀ ਜ਼ਰੂਰ ਮਦਦ ਕਰਿਓ। ਕਿਸੇ ਨੂੰ ਕੋਈ ਪੈਸਾ ਦੇਣ ਦੀ ਲੋੜ ਨਹੀਂ, ਤੁਸੀਂ ਆਪ ਜਾਇਓ ਤੇ ਹਾਲ।